ਉਹ ਭਾ ਰਾਹ ਤਰਨ ਤਾਰਨ ਨੂੰ ਜਾਂਦਾ ਉਹ।
ਉਹ ਰਾਹ ਪੁੱਛਣਾ ਕਿਸੇ ਵਿਹਲੇ ਬੰਦੇ ਨੂੰ ਪੁੱਛ, ਕੰਮਕਾਰ ਵਾਲਿਆਂ ਨੂੰ ਕੀ ਪੁੱਛਣ ਡਿਆ ਵਾ?
ਭਰਾਵਾ ਮੈਂ ਕਿਹੜਾ ਜਾਣਾ, ਚੱਲ ਪੁੱਛ ਹੀ ਲਿਆ।
ਜੇ ਜਾਣਾ ਨਹੀਂ ਤੇ ਪੁੱਛਣ ਕਿਉਂ ਡਿਆ ਵਾ? ਇਹ ਨਾਲੇ ਰਾਹ ਇੱਥੇ ਰਹਿੰਦੇ ਹੁੰਦੇ ਆ, ਆਪ ਨੂੰ ਜਾਣਾ ਪੈਂਦਾ ਵਾ।
ਉਹ ਚੱਲ ਭਰਾਵਾ, ਖਾਣ ਨੂੰ ਕੀ ਕੀ ਰੱਖਿਆ ਈ ਉਹ?
ਓਏ ਆਪਣੇ ਕੋਲ ਰੇਤ ਬੱਜਰੀ ਆ, ਮੋਟੀ ਆ, ਬਰੀਕ ਆ। ਉਹ ਗੁਰੂਆ ਤੈਨੂੰ ਨਹੀਂ ਦਿਖਣ ਡਿਆ ਕੀ ਆ ਖਾਣ ਨੂੰ?
ਤੇ ਗੁਰੂਆ ਮੂੰਹੋਂ ਬੋਲ ਕੇ ਦੱਸ ਦੇ ਕਿ ਆਪਾਂ ਮੂੰਹੋਂ ਬੋਲ ਕੇ ਵੀ ਨਹੀਂ ਦੱਸਦੇ ਹੁੰਦੇ।
ਉਹ ਬੋਲ ਕੇ ਤਾਂ ਦੱਸੀਦਾ ਵਾ, ਆਪਣੇ ਕੋਲ ਪਕੌੜੇ ਆ, ਸਮੋਸੇ ਆ, ਪਾਪੜ ਤੇ ਪਹੁੰਚੇ।
ਉਹ ਪਹੁੰਚੇ, ਉਹ ਇਹ ਕਿਹੜੇ ਪਹੁੰਚੇ ਆ?
ਓਏ ਉਹੀ ਪਹੁੰਚੇ ਪਹੁੰਚੇ, ਨਹੀਂ ਪਹੁੰਚੇ ਨਹੀਂ ਪਹੁੰਚੇ।
ਤੇ ਜੇ ਅਗਲਾ ਪੈਸੇ ਦੇ ਦੇ ਫਿਰ ਵੀ ਨਹੀਂ ਪਹੁੰਚੇ?
ਆਪਾਂ ਵੇਸਣ ਲਾ ਕੇ ਛੱਡ ਦਈਦਾ ਕੜਾਈ 'ਚ, ਅੱਗੇ ਅਗਲੇ ਦੀ ਕਿਸਮਤ। ਬਾਕੀ ਤੂੰ ਦੱਸ ਤੂੰ ਕੀ ਖਾਣਾ ਈ?
ਉਹ ਭਰਾਵਾ ਮੈਨੂੰ ਵੀ ਕੋਈ ਖਵਾ ਦੇ, ਪਰ ਕੋਈ ਹੋਰ ਨਹੀਂ ਐਟਮ ਹੈਗੀ ਆਪਣੇ ਕੋਲ?
ਓਏ ਆਟਮਾ ਆਟਮਾ ਗੁਰੂਆ, ਇੱਕ ਤੋਂ ਇੱਕ ਭੁਰਜੀਆਂ ਆਵੇ, ਆਂਡਾ ਭੁਰਜੀ, ਭਾਂਡਾ ਭੁਰਜੀ, ਖਾਂਡਾ ਭੁਰਜੀ, ਗਾਂਡਾ ਭੁਰਜੀ।
ਗਾਂਡਾ ਭੁਰਜੀ, ਉਹ ਇਹ ਕਿਹੜੀ ਭੁਰਜੀ ਆ?
ਓਏ ਗੰਡੇ ਵਾਲੀ ਆ ਨਾ, ਪਰਦੇਸੀ ਭਰਾ ਵੀ ਆ ਜਾਂਦੇ ਨਾ ਆਪਣੇ।
ਗੰਡੇ ਵਾਲੀ ਤੇ ਤੂੰ ਚੰਗੀ ਹਿੰਦੀ ਪੰਜਾਬੀ ਜੀ ਰਲਾ ਕੇ ਬੈਠਾ ਗਾਂਡਾ ਭੁਰਜੀ। ਗੁਰੂਆ ਇਹ ਨਹੀਂ ਮੈਨੂੰ ਸਹੀ ਲੱਗਾ, ਕੋਈ ਉਬਲਿਆਂ 'ਚ ਨਹੀਂ ਹੈਗੀ ਗੱਲ ਆ।
ਗੁਰੂਆ ਉਬਲਿਆਂ 'ਚ ਉਹ ਦੇਸੀ ਆਂਡਾ, ਫਾਰਮੀ ਆਂਡਾ, ਛਤਰ ਮੁਰਗ ਦਾ, ਕੜਕਨਾਥ ਦਾ, ਵੱਡੇ ਆਪਰੇਸ਼ਨ ਵਾਲਾ ਆਂਡਾ। ਤੁਸੀਂ ਦੱਸੋ ਖਾਣਾ ਕਿਹੜਾ ਵਾ? ਸਾਰੀਆਂ ਵੈਰਾਈਟੀਆਂ ਰੱਖੀਆਂ ਆਪਾਂ।
ਉਹ ਵੱਡੇ ਆਪਰੇਸ਼ਨ ਵਾਲਾ ਆਂਡਾ, ਉਹ ਇਹ ਕਿਹੜਾ ਆਂਡਾ ਹੁੰਦਾ? ਇਹਦੇ ਮੈਂ ਕਦੀ ਸੁਣਿਆ ਨਹੀਂ ਆ।
ਉਹ ਤੁਸੀਂ ਕਿੱਥੋਂ ਸੁਣਨੇ ਵਾਲੇ, ਨਵੇਂ ਚੱਲੇ ਆ ਨਾ, ਸਾਡੇ ਇੱਧਰ ਆ ਗਏ, ਤੁਹਾਡੇ ਲਈ ਆਉਣੇ ਹੋਣੇ ਆ।
ਉਹ ਮੈਂ ਕਿਹੜਾ ਹੜੱਪੇ ਤੋਂ ਉੱਠ ਕੇ ਆ ਗਿਆ ਵਾਂ ਵੀ ਜਿਹੜਾ ਯੁੱਗ ਪਲਟ ਗਿਆ ਵਾ। ਉਹ ਵੱਡੇ ਆਪਰੇਸ਼ਨ ਵਾਲੇ ਆਂਡਿਆਂ ਦਾ ਕੀ ਚੱਕਰ ਆ?
ਉਹ ਚੱਕਰ ਚੁੱਕਰ ਭਾਊ ਕੋਈ ਨਹੀਂ ਆ, ਗੱਲ ਅਸਲ 'ਚ ਪਤਾ ਕੀ ਆ, ਕੁਕੜੀਆਂ ਦੀ ਹੋ ਗਈ ਬੱਸ, ਉਹਨਾਂ ਨੇ ਕਰਤੀ ਹੜਤਾਲ। ਉਹ ਆਂਦੀ ਆ ਕਿ ਜਨਾਨੀਆਂ ਦੋ ਦੋ ਤੇ ਅਸੀਂ 100 100। ਉਹ ਅਗਲੇ ਭਾਈ ਜਨਾਨੀ ਮਾਤੇ ਹੁਣ ਕੌਣ ਖਪੇ ਉਹਨਾਂ ਨਾਲ।
ਉਹ ਵੱਡੇ ਆਪਰੇਸ਼ਨ ਵਾਲੀ ਤੇ ਤੂੰ ਫੇਰ ਨਹੀਂ ਦੱਸੀ।
ਓਏ ਉਹੀ ਬਾਈਪਾਸ, ਬਾਹਰੋਂ ਬਾਹਰ ਸਰਜਰੀ, ਉਹ ਡੁਪਲੀਕੇਟ ਜਿਹਾ ਬਣਾਉਣ ਡੈ ਪਏ ਆ ਨਾ ਹੁਣ।
ਤੇ ਤੂੰ ਡੁਪਲੀਕੇਟ ਆਂਡੇ ਵੇਚਦਾ ਫਿਰ ਇੱਥੇ?
ਉਹ ਨਹੀਂ ਨਹੀਂ ਭਾਜੀ, ਆਪਣਾ ਤੇ ਕੰਮ ਹੈ ਇੱਕ ਨੰਬਰ ਦਾ, ਆਪਾਂ ਸਭ ਕੁਆਲਿਟੀ ਇੱਕ ਨੰਬਰ ਹੀ ਰੱਖੀ ਆ।
ਵੱਡੇ ਆਪਰੇਸ਼ਨ ਵਾਲੇ ਨਹੀਂ ਰੱਖੇ ਫੇਰ ਆਂਡੇ?
ਨਾ ਨਾ, ਉਹ ਨਹੀਂ ਰੱਖੇ।
ਅੱਛਾ, ਤੇ ਗੂਗਲ ਪੇ ਰੱਖਿਆ ਵਾ ਆਪਾਂ? ਗੂਗਲ ਪੇ ਹੈਗਾ ਆਪਣੇ ਕੋਲ?
ਉਹ ਨਹੀਂ ਨਹੀਂ ਵੀਰ, ਉਹ ਨਹੀਂ ਰੱਖਿਆ।
ਤੇ ਰੱਖਿਆ ਕੀ ਆ ਫਿਰ?
ਓਏ ਉਹ ਵੀਰ ਜੀ ਤੇਲ ਬੜਾ ਖਾਂਦਾ ਵਾ, ਵੇਸਣ ਬਹੁਤ ਲੱਗਦਾ ਉਹਨੂੰ।
ਉਹ ਭਰਾਵਾ ਪਤਾ ਵੀ ਹੈਗਾ ਹੀ ਉਹ ਗੂਗਲ ਪੇ ਹੁੰਦਾ ਕੀ ਆ।
ਓਏ ਆਹੋ ਮੈਨੂੰ ਪਤਾ ਵਾ, ਇੱਕ ਵਾਰੀ ਮੈਂ ਤੇ ਪਾਪਾ ਲਾਇਆ, ਸਾਨੂੰ ਇਕੱਠਾ ਹੀ ਕਿਸੇ ਨੇ 150 ਦਾ ਦੇਤਾ, ਹਫ਼ਤੇ 'ਚ ਮੰਗਾਇਆ ਸੀ ਅਸੀਂ, ਉਹ ਹੁਣ ਲਿਆਈਦਾ ਨਹੀਂ, ਖਰਾਬ ਹੋ ਜਾਂਦਾ ਵਾ।
ਉਹ ਪਾਪਾ ਤੇਰਾ ਤੇ ਵਾਹਵਾ ਤਗੜਾ ਵਪਾਰੀ ਲੱਗਣ ਡਿਆ ਮੈਨੂੰ ਕੋਈ, ਜਿਹੜਾ ਇਕੱਠਾ ਤੁਸੀਂ 150 ਦਾ ਲੈ ਆਂਦਾ।
ਇੱਕ ਵਾਰੀ ਲੈਂਦਾ ਸੀ ਵੀਰ ਜੀ।
ਉਹ ਸੋਚ ਲਾ, ਪਤਾ ਵੀ ਹੈਗਾ ਹੀ ਉਹ ਗੂਗਲ ਪੇ ਹੁੰਦਾ ਕੀ ਆ।
ਉਹ ਪਤਾ ਮੈਨੂੰ, ਐ ਗੋਲ ਜਿਹਾ ਝਾੜੀ ਦਾ ਨਾ, ਗੋਲ ਜਿਹਾ ਹੁੰਦਾ,
ਲੰਮਾ ਜਿਹਾ। ਓਏ ਬੂੰਦੀ ਵਾਲੀ ਝਾੜੀ ਜਾਣ ਡਿਆ। ਓਏ ਬੂੰਦੀ ਪਕੌੜਿਆਂ ਚੋਂ ਬਾਹਰ ਨਿਕਲ ਕੇ ਵੀ ਸੋਚ ਲਾ, ਦੁਨੀਆ ਹੋਰ ਵੀ ਹੈਗੀ ਆ।
ਟੋਪੀ ਟੋਪੀ ਹੋਣੀ ਸਿਰ ਤੇ।
ਉਹ ਭਰਾਵਾ ਮੈਂ ਗੂਗਲ ਪੇ ਦਾ ਪੁੱਛਿਆ ਤੈਨੂੰ, ਕਿਸੇ ਬੰਦੇ ਦੇ ਬਾਰੇ ਨਹੀਂ ਪੁੱਛਿਆ। ਤੂੰ ਤੇ ਮਹਾਂਦਰੇ ਰਲਾਉਣ ਡਿਆ ਪਿਆ ਵਾਂ।
ਉਹ ਕਿਹੜੀ ਸ਼ੈ ਆ ਜਿਹੜੀ ਤੁਹਾਨੂੰ ਦੱਸਣੀ ਨਹੀਂ ਆਉਂਦੀ ਤੇ ਮੈਨੂੰ ਬੁੱਝਣੀ ਨਹੀਂ ਆਉਂਦੀ?
ਬੱਲੇ ਉਹ ਤੇਰੇ ਚਾਦਰਾ ਹੈ। ਉਹ ਮੈਨੂੰ ਤੇ ਦੱਸਣੀ ਆਉਣ ਡਈ, ਤੈਨੂੰ ਨਹੀਂ ਬੁੱਝਣੀ ਆਉਣ ਡਈ।
ਇਹ ਕਿਹੜੀ ਬਲਾ ਵਾ? ਵੀਰ ਜੀ ਮਿਹਰਬਾਨੀ ਕਰਕੇ ਮੈਨੂੰ ਤੁਸੀਂ ਦੱਸ ਦਿਓ ਕਿਹੜੀ ਆ,
ਹਾਂ ਹੁਣ ਹੈ ਨਾ ਠੀਕ ਗੱਲ ਤੇ, ਜਦੋਂ ਕਿਸੇ ਗੱਲ ਦਾ ਨਾਂ ਪਤਾ ਲੱਗੇ।
ਤੇ ਕਿਸੇ ਨੂੰ ਪੁੱਛ ਲਓ।